ਮਾਨਵ ਭਾਟੀਆ ਜੀ।
ਹਾਂ ਭਾਟੀਆ ਜੀ, ਇੱਕ ਜਾਣਕਾਰੀ ਦਿਓ ਜਿਹੜੀ ਅੱਗ ਲੱਗੀ ਹੈ ਦੁਕਾਨ 'ਤੇ।
ਜੀ, ਤਕਰੀਬਨ ਸਾਢੇ ਕੁ ਦਸ ਵਜੇ ਫੋਨ ਆਇਆ ਸੀਗਾ ਚੌਕੀਦਾਰ ਦਾ ਕਿ ਉੱਪਰਲੀ ਮੰਜ਼ਿਲ 'ਤੇ ਅੱਗ ਲੱਗੀ ਹੋਈ ਹੈ, ਜੋ ਕਿ ਜਦੋਂ ਮੈਂ ਆਇਆ ਤਾਂ ਨਜ਼ਰ ਆ ਰਹੀ ਸੀ। ਮੈਂ ਉੱਪਰ ਜਾ ਕੇ ਦੇਖਿਆ ਤੇ ਉੱਪਰਲੀ ਮੰਜ਼ਿਲ 'ਤੇ ਅੱਗ ਲੱਗੀ ਸੀਗੀ। ਇੰਸਟੈਂਟ ਹੀ ਫਿਰ ਆਪਾਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਅੱਧੇ ਕੁ ਘੰਟੇ ਦੇ ਵਿੱਚ ਫਾਇਰ ਬ੍ਰਿਗੇਡ ਆ ਗਈ ਸੀਗੀ, ਬਟ ਉਦੋਂ ਤੱਕ ਅੱਗ ਜ਼ਿਆਦਾ ਫੈਲ ਚੁੱਕੀ ਸੀ।
ਸਰ, ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਵੀਹ ਪੱਚੀ ਲੱਖ ਦੇ ਕਰੀਬ ਦਾ ਨੁਕਸਾਨ ਹੋ ਗਿਆ।
ਅਤੇ ਸਰ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਕੁ ਲੱਗੀਆਂ?
ਆਈਡੀਆ ਕਹਿੰਦੇ ਹੀ ਆ ਜੀ, ਮੈਨੂੰ ਆਈਡੀਆ ਨਹੀਂ ਹੈਗਾ, ਤਕਰੀਬਨ ਵੀਹ ਪੱਚੀ ਲੱਗੀਆਂ ਹੈ।
ਅਤੇ ਕਿਸ ਨਾਂ ਦੇ ਉੱਪਰ ਦੁਕਾਨ ਹੈ ਇਹ?
Bhatia Crockery, Bansala Bazar.
ਇੱਕ Bansa Bazar ਦੇ ਵਿੱਚ ਅੱਗ ਲੱਗੀ ਆ, ਉਹਦੀ ਜਾਣਕਾਰੀ ਦਿਓ।
ਅੱਜ ਦਸ ਵੱਜ ਕੇ ਪੰਜਾਹ ਕੁ ਮਿੰਟ 'ਤੇ ਜਦੋਂ ਦੀਵਾਲੀ ਦਾ ਤਿਉਹਾਰ ਲੋਕ ਫਗਵਾੜਾ ਸ਼ਹਿਰ 'ਚ ਮਨਾ ਰਹੇ ਸੀ, ਤਾਂ ਬਾਂਸਾਂ ਵਾਲੇ ਬਾਜ਼ਾਰ ਦੇ ਵਿੱਚ ਦਸ ਵੱਜ ਕੇ ਪੰਜਾਹ ਮਿੰਟ 'ਤੇ ਸਾਡੇ ਕੋਲ ਸੂਚਨਾ ਆਈ ਕਿ ਇੱਥੇ ਭਾਟੀਆ ਕਰੋਕਰੀ ਹਾਊਸ ਹੈ, ਉਹਦੇ ਵਿੱਚ ਅੱਗ ਲੱਗ ਗਈ ਆ। ਔਰ ਤੁਰੰਤ ਸਾਡੀਆਂ ਗੱਡੀਆਂ ਜਿਹੜੀਆਂ ਫਗਵਾੜਾ ਫਾਇਰ ਬ੍ਰਿਗੇਡ ਤੋਂ ਤੁਰੰਤ ਦੋ ਗੱਡੀਆਂ ਮੌਕੇ ਦੇ ਉੱਤੇ ਪਹੁੰਚੀਆਂ। ਅਤੇ ਜਦੋਂ ਸਾਡੇ ਮੁਲਾਜ਼ਮ ਇੱਥੇ ਗੱਡੀਆਂ ਲੈ ਕੇ ਪਹੁੰਚੇ ਆ, ਕਿਉਂਕਿ ਬੜਾ ਤੰਗ ਏਰੀਆ ਹੈ ਫਗਵਾੜਾ ਸ਼ਹਿਰ ਦਾ ਇਹ, ਔਰ ਟ੍ਰੈਫਿਕ ਵੀ ਸੀ, ਕੁਛ ਲੋਕਾਂ ਨੇ ਗੱਡੀਆਂ ਪਾਰਕ ਕੀਤੀਆਂ ਹੋਈਆਂ ਸੀਗੀਆਂ, ਅਤੇ ਸਾਡੇ ਬਹਾਦਰ ਫਾਇਰ ਫਾਇਰ ਫਾਈਟਰਾਂ ਨੇ ਬਹੁਤ ਜੱਦੋ ਜਹਿਦ ਨਾਲ ਪੰਦਰਾਂ ਤੋਂ ਵੀਹ ਗੱਡੀਆਂ ਲਗਾ ਕੇ, ਗਰਾਊਂਡ ਪਲੱਸ ਥ੍ਰੀ ਸਟੋਰੀ ਹੈ, ਜਿਹਦੇ ਵਿੱਚ ਇਹਨਾਂ ਨੇ ਪੂਰਾ ਆਪਣਾ ਪਲਾਸਟਿਕ ਦਾ, ਸਟੀਲ, ਤਾਂਬਾ ਜਾਂ ਜੋ ਵੀ ਕਰੋਕਰੀ ਦਾ ਸਮਾਨ ਆ, ਉਹ ਆਪਣਾ ਇਹਨਾਂ ਨੇ ਦੁਕਾਨ 'ਚ ਰੱਖਿਆ ਹੋਇਆ ਸੀਗਾ। ਅਤੇ ਬਹੁਤ ਸਾਨੂੰ ਔਕੜ ਆਈ ਆ ਗੱਡੀਆਂ ਨੂੰ ਪਾਰਕ ਕਰਨ ਦੇ ਵਿੱਚ, ਗੱਡੀਆਂ ਖਾਲੀਆਂ ਨੂੰ ਆਪਣੇ ਦੁਆਰਾ ਸਟੇਸ਼ਨ 'ਤੇ ਲੈ ਕੇ ਜਾਣ ਦੇ ਵਿੱਚ। ਔਰ ਅਸੀਂ ਦਸ ਤੋਂ ਪੰਦਰਾਂ ਵੀਹ ਗੱਡੀਆਂ ਦੇ ਵਿੱਚ ਵਿੱਚ ਜਿਹੜਾ ਹੈਗਾ ਇਸ ਨੂੰ ਕਵਰ ਕਰ ਲਿਆ। ਸਾਡੇ ਅਜੇ ਵੀ ਮੁਲਾਜ਼ਮ ਅੰਦਰ ਲੱਗੇ ਹੋਏ ਨੇ ਔਰ ਜਦੋਂ ਤੱਕ ਇਹ ਪੂਰਾ ਕੰਪਲੀਟ ਨਹੀਂ ਹੋ ਜਾਂਦਾ, ਅਸੀਂ ਇਸ ਨੂੰ ਅਜੇ ਵੀ ਘਟਨਾ ਵਾਲੇ ਸਥਾਨ ਦੇ ਉੱਤੇ ਖੜੇ। ਕੋਈ ਸ਼ਾਰਟ ਸਰਕਟ ਹੋ ਸਕਦਾ ਜਾਂ ਕੁਝ ਚਾਈਨਾ ਮੇਡ ਲੜੀਆਂ ਜਿਵੇਂ ਆਪਾਂ ਆਪਣੇ ਦੁਕਾਨਾਂ 'ਚ ਲਗਾ ਦਿੰਦੇ ਆ, ਕਈ ਵਾਰੀ ਉਹ ਓਵਰਹੀਟ ਹੋ ਜਾਂਦੀਆਂ ਨੇ, ਕੋਈ ਨਾ ਕੋਈ ਗੱਤਾ ਜਾਂ ਕੋਈ ਕੱਪੜੇ ਨੂੰ ਅੱਗ ਲੱਗ ਗਈ ਜਾਂ ਕਿਤੇ ਕੋਈ ਸ਼ਾਰਟ ਸਰਕਟ ਹੋ ਗਿਆ, ਜਾਂ ਜਿਵੇਂ ਆਪਾਂ ਚਾਈਨੀਜ਼ ਜਿਹੜੀਆਂ ਕੱਪੜੇ ਦੀਆਂ ਗੋਲ ਗੋਲ ਚਰਖੀਆਂ ਅਸਮਾਨ ਦੇ ਵਿੱਚ ਉਡਾ ਦਿੰਦੇ ਆ, ਕਿਤੇ ਨਾ ਕਿਤੇ ਉਹ ਜਦੋਂ ਵੀ ਆਪਾਂ ਉਸਨੂੰ ਅਸਮਾਨ 'ਚ ਉਡਾ ਦਿੰਦੇ ਆ, ਉਹਦੇ ਅੰਦਰ ਅੱਗ ਲੱਗੀ ਹੁੰਦੀ ਹੈ। ਉਹ ਕਿਤੇ ਨਾ ਕਿਤੇ ਕਬਾੜੀਏ ਦੀ ਦੁਕਾਨ ਦੇ ਵਿੱਚ, ਕਿਸੇ ਦੁਕਾਨਦਾਰ ਦੇ ਛੱਤ ਦੇ ਉੱਤੇ ਜਾਂ ਕਿਤੇ ਵੀ ਆ ਕੇ ਜਦੋਂ ਉਹ ਗਿਰਦੀ ਆ, ਤਾਂ ਉਸ ਦੇ ਸਪਾਰਕ ਦੇ ਨਾਲ ਵੀ ਅਗਰ ਆਪਣੇ ਦੁਕਾਨਾਂ ਦੇ ਮਕਾਨਾਂ ਦੇ ਉੱਪਰ ਕੋਈ ਸੁੱਕਾ ਬਾਲਣ ਪਿਆ ਹੈ ਤਾਂ ਉਹ ਵੀ ਇੱਕ ਅੱਗ ਦਾ ਬਹੁਤ ਵੱਡਾ ਕਾਰਨ ਹੋ ਸਕਦਾ ਹੈ।
ਸਰ, ਜਿੱਦਾਂ ਮਤਲਬ ਕਿ ਇਹਨਾਂ ਦੀ ਦੁਕਾਨ ਦਾ ਨੁਕਸਾਨ ਕਿੰਨਾ ਕੁ ਲਗਭਗ ਹੋ ਗਿਆ, ਕੁਛ ਪਤਾ ਚੱਲਿਆ?
ਨਹੀਂ, ਨੁਕਸਾਨ ਦਾ ਜੀ ਕੁਛ ਨਹੀਂ ਪਤਾ ਜੀ। ਹੇਠਲਾ ਜਿਹੜਾ ਫਲੋਰ ਆ ਉਹਦੇ ਵਿੱਚ ਥੋੜ੍ਹਾ ਜਿਹਾ ਸੇਫਟੀ ਹੈ। ਫਸਟ ਫਲੋਰ ਤੇ ਸੈਕੰਡ ਫਲੋਰ ਤੇ ਸੈਕੰਡ ਤੋਂ ਬਾਅਦ ਜਿਹੜਾ ਥਰਡ ਫਲੋਰ ਹੈ, ਉੱਪਰ ਜਨਰੇਟਰ ਵਗੈਰਾ ਉਹਨਾਂ ਨੇ ਰੱਖਿਆ ਹੋਇਆ ਸੀਗਾ ਔਰ ਉੱਪਰ ਕਾਫੀ ਨੁਕਸਾਨ ਹੋ ਗਿਆ। ਤੇ ਉਹਦੇ ਵਿੱਚ ਅਸੀਂ ਹੁਣ ਸਾਨੂੰ ਬਹੁਤ ਪ੍ਰੋਬਲਮ ਆਈ ਆ। ਸਾਡੇ ਮੁਲਾਜ਼ਮ ਬਹੁਤ ਅਣਥੱਕ ਮਿਹਨਤ ਕਰਕੇ ਇਹਨਾਂ ਨੇ ਜਿਹੜਾ ਹੈਗਾ ਅੱਗ ਨੂੰ ਅੱਸੀ ਤੋਂ ਨੱਬੇ ਪਰਸੈਂਟ ਕਾਬੂ ਕਰ ਲਿਆ। ਫੋਮ ਵਗੈਰਾ ਅਸੀਂ ਮਾਰ ਕੇ ਜਿਹੜਾ ਹੈਗਾ, ਕਿਉਂਕਿ ਪਲਾਸਟਿਕ ਦਾ ਸਮਾਨ ਅੰਦਰ ਟਿਫਨ ਵਗੈਰਾ, ਕਰੋਕਰੀ, ਡਿਨਰ ਸੈੱਟ ਬਹੁਤ ਕੁਝ ਸੀਗਾ, ਸੋ ਕਾਫੀ ਹੱਦ ਤੱਕ ਅਸੀਂ ਇਹਨੂੰ ਕਵਰ ਕਰ ਚੁੱਕੇ ਹਾਂ ਤੇ ਇਹੀ ਮੇਨ ਅੱਗ ਲੱਗੀ ਆ ਫਗਵਾੜਾ।